ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਜੁੜੀਏ ਔਰ ਤੁਹਾਨੂੰ ਦਿਖਾਉਂਦੇ ਆਂਗੇ ਘੱਗਰ ਦੇ ਕਿੰਨੇ ਕੁ ਪੈਸੇ ਗੌਰਮੈਂਟ ਨੇ ਖਾਧੇ ਨੇਗੇ। ਆਪਾਂ ਪੂਰਾ ਕੰਪਲੀਟ ਦਿਖਾਵਾਂਗੇ ਤੁਹਾਨੂੰ। ਤੇ ਮੈਂ ਤੁਹਾਨੂੰ ਉਧਰ ਦਿਖਾਉਣਾਗਾ। ਮੈਂ ਖੜਾਂਗਾ ਹੁਣ ਤਲਵਾੜੇ ਤੋਂ, ਜਦੋਂ ਆਪਾਂ ਨਹਿਰ ਵੱਲ ਨੂੰ ਜਾਂਦੇ ਹਾਂ ਪਿੰਡ ਕ੍ਰਾਸ ਕਰਕੇ ਪੁਲ ਤੇ। ਇਹ ਪੁਲ ਉੱਚਾ ਜ਼ਰੂਰ ਹੈ, ਪਰ ਇੱਥੇ ਘੱਗਰ ਦੀ ਸਫਾਈ ਦਿਖਾਉਂਦਾ ਮੈਂ ਤੁਹਾਨੂੰ। ਮੰਤਰੀ ਜੀ ਕੱਲ੍ਹ ਆਏ ਸੀਗੇ, ਉਧਰ ਜਾ ਕੇ ਗੇੜਾ ਦੇ ਕੇ ਗਏ ਨੇਗੇ ਚਾਂਦਪੁਰੇ ਵਾਲੇ ਬੰਨ੍ਹ ਤੇ। ਬਹੁਤ ਵਧੀਆ ਗੱਲ ਹੈ, ਪਰ ਮੈਂ ਇਹ ਕਹੂੰਗਾ ਪ੍ਰਸ਼ਾਸਨ ਨੂੰ ਵੀ ਕਮ ਸੇ ਕਮ ਆਹ ਏਰੀਏ 'ਚ ਵੀ ਆ ਕੇ ਜਾਓ। ਆ ਮੈਂ ਤੁਹਾਨੂੰ ਸਫਾਈ ਦਿਖਾਉਣਾ ਘੱਗਰ ਦੀ ਕਿੰਨੀ ਕੁ ਹੋਈ ਹੋਈ ਹੈ। ਪਤਾ ਨਹੀਂ ਕਿੰਨਾ ਕੁ, ਮੇਰੇ ਖਿਆਲ ਦੇ ਵਿੱਚ 2 ਕਰੋੜ 75 ਲੱਖ ਰੁਪਈਆ ਇਹ ਜਿਹੜਾ ਖਰਚ ਹੋਇਆ ਸੀਗਾ, ਉਹ ਕਿੱਥੇ ਹੋਇਆ ਹੈਗਾ? ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆਵਾਜ਼ ਲੋਕਾਂ ਦੀ ਚੈਨਲ ਸੁਨਾਮ ਤੋਂ। ਮੈਂ ਤੁਹਾਨੂੰ ਦੋਵੇਂ ਪਾਸੇ ਦਿਖਾਊਂਗਾ, ਉਧਰ ਇੱਧਰ ਵੀ ਦਿਖਾਊਂਗਾ। ਕੋਈ ਇੱਥੇ ਆਪਣੇ ਆਲੇ ਦੁਆਲੇ ਮਿੱਟੀ ਕੱਢ ਕੇ ਪਟੜੀ ਨਹੀਂ ਬਣੀ ਹੋਈ, ਕੁਛ ਨਹੀਂ, ਸਿੰਪਲ ਬਸ ਇੱਕ ਖਾਲ ਟਾਈਪ, ਜਿਵੇਂ ਆਪਾਂ ਆਮ ਛੱਡ ਦਿੰਦੇ ਹਾਂ ਨਾ ਵੀ ਰੱਬ ਸਹਾਰੇ ਪਬਲਿਕ ਨੂੰ ਛੱਡਤਾ, ਉਹ ਕੰਮ ਇੱਥੇ ਕਰਿਆ ਹੋਇਆ ਹੈਗਾ। ਪਤਾ ਨਹੀਂ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ। ਔਰ ਭਰਾਵੋ, ਇਹਨੂੰ ਸ਼ੇਅਰ ਕਰਿਓ। ਕਾਫੀ ਪਾਣੀ ਹੈਗਾ ਗਾ, ਮੇਰੇ ਖਿਆਲ ਦੇ ਵਿੱਚ ਵਿੰਡਲਾਂ ਲੱਗ ਗਿਆ ਪਾਣੀ। ਇੱਧਰ ਤਾਂ ਖੇਤ ਵੱਲ ਨੂੰ ਵੀ ਵੜਨ ਵਾਲਾ ਹੋ ਰਿਹਾ ਹੈਗਾ। ਕੱਲ੍ਹ ਉਸ ਰੋਡ ਦੇ ਉੱਤੇ ਇਹੀ ਗੱਲ ਮੈਂ ਕੱਲ੍ਹ ਉਧਰਲੇ ਜਾਖਲ ਪਿੰਡੀ ਵਾਲੇ ਪੁਲ ਤੋਂ ਬੋਲੀ ਸੀ ਵੀ ਵੱਡੇ ਪੁਲਾਂ ਤੇ ਜਾਣ ਦਾ ਕੀ ਫਾਇਦਾ ਹੈ, ਜੇ ਛੋਟੇ ਪੁਲਾਂ ਤੇ ਜਾ ਕੇ ਦੇਖੋ ਤਾਂ ਪਤਾ ਲੱਗਦਾ ਵਿਚਾਲੋਂ ਵੀ ਕਿੰਨਾ ਕੁ ਘੱਗਰ ਸਾਫ਼ ਕਰਿਆ ਹੋਇਆ ਹੈਗਾ। ਆ ਪ੍ਰਸ਼ਾਸਨ ਨੂੰ ਬੇਨਤੀ ਹੈ, ਐਸਡੀਐਮ ਸਾਹਿਬ ਨੂੰ ਬੇਨਤੀ ਹੈ, ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਇਸ ਏਰੀਏ 'ਚ ਆ ਕੇ ਦੇਖ ਕੇ ਜਾਣ। ਇਹ ਬੁਰਾ ਹਾਲ ਹੈਗਾ ਇੱਥੇ, ਸਫਾਈ ਬਿਲਕੁਲ, ਉਹ ਕਾਫੀ ਦੂਰ ਤੱਕ ਮੈਂ ਜ਼ੂਮ ਕਰਕੇ ਦਿਖਾ ਦੇਣਾ, ਕਾਫੀ ਦੂਰ ਤੱਕ ਕੋਈ ਸਫਾਈ ਨਹੀਂ ਹੈਗੀ, ਨਾ ਆਲੇ ਦੁਆਲੇ ਭੜਿਆਉ ਹੈ ਇਹਦਾ। ਜੇ ਅਗਰ ਪਾਣੀ ਹੋਰ ਚੜ੍ਹ ਜਾਂਦਾ ਹੈ ਤਾਂ ਨੁਕਸਾਨ ਹੀ ਹੋਊਗਾ। ਮੈਂ ਇੱਧਰੋਂ ਵੀ ਦੂਈ ਸਾਈਡ ਤੋਂ ਵੀ ਦਿਖਾਉਣਾ ਤੁਹਾਨੂੰ। ਆਹ ਦੇਖ ਲਓ, ਸਫਾਈ ਹੋਈ ਹੋਈ ਬਿਲਕੁਲ, ਕੋਈ ਭੜਿਆਉ ਨਹੀਂ, ਕੋਈ ਕੁਛ ਨਹੀਂ ਆਲੇ ਦੁਆਲੇ। ਇਹਨੂੰ ਘੱਗਰ ਕਹਿੰਦੇ ਨੇ। ਹੈਰਾਨਗੀ ਦੀ ਗੱਲ ਹੈਗੀ, ਪਤਾ ਨਹੀਂ ਕਿੱਥੇ ਸਫਾਈ ਕਰਕੇ ਗਏ ਨੇਗੇ, ਕਿੱਥੇ ਉਹ ਕਰਿਆ। ਇਹ ਡੀਸੀ ਸਾਹਿਬ ਨੂੰ ਬੇਨਤੀ ਹੈ, ਇਹ ਵੀਡੀਓ ਨੂੰ ਸ਼ੇਅਰ ਕਰੀਏ ਆਪਾਂ, ਆਪਾਂ ਡੀਸੀ ਤੱਕ ਪਹੁੰਚਾਈਏ। ਤੇ ਸਫਾਈ ਬਿਲਕੁਲ ਹੀ ਨਹੀਂ ਹੋਈ ਹੋਈ ਸਾਈਡਾਂ ਤੇ, ਜੇ ਦੇਖਿਆ ਜਾਵੇ ਬਿਲਕੁਲ ਹੀ ਸਫਾਈ ਨਹੀਂ ਹੋਈ ਹੋਈ। ਤੇ ਦੇਖਣ ਤੋਂ ਵੀ ਪਤਾ ਲੱਗਦਾ ਵੀ ਇੱਥੇ ਬਿਲਕੁਲ ਸਫਾਈ ਨਹੀਂ ਹੈਗੀ। ਕਮਾਲ ਦੀ ਗੱਲ ਹੈਗੀ, ਪਤਾ ਨਹੀਂ ਕਿਹੜੇ ਏਰੀਏ ਨੂੰ ਦੇਖ ਕੇ ਕਹਿ ਦਿੰਦੇ ਨੇ ਵੀ ਸਫਾਈ ਹੋਈ ਹੋਈ ਹੈ। ਨਾ ਕੋਈ ਭੜਿਆਉ ਬਣਾਈ ਹੋਈ ਹੈ, ਨਾ ਸੁੱਕੇ ਵੇਲੇ ਟਾਈਮ ਵੇਲੇ ਜੀ ਕੋਈ ਪਟੜੀ ਬਣਾਈ ਹੋਈ ਹੈ ਇੱਥੇ। ਦੋਸਤੋ, ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚ ਜੇ। ਆਪਾਂ ਚਾਂਦਪੁਰੇ ਵਾਲੇ ਬੰਨ੍ਹ ਤੇ ਵੀ ਜਾਵਾਂਗੇ।